ਕਲਪਸ ਵਾਲੀ ਮੇਰਗਨ ਰੱਖ ਲਿਆ ਸੰਤਨ ਦਾ ਸਦਕਾ ਸਤਗੁਰ ਟਾਕ ਲਿਆ ਮੋਹੇ ਪਾਪੀ ਪਰਦਾ ਅਜ ਗੁਰੂ ਰਾਮਦਾਸ ਪਾਤਸ਼ਾਹੀ ਦਾ ਗੁਰੂ ਵਰਗੋਵਿੰਦ ਪਾਤਸ਼ਾਹੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ ਸਦਕਾ ਚੌਥੀ ਵਾਰੀ ਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ ਸਦਕਾ ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲਮੈਂਟ ਚ ਚੌਥੀ ਵਾਰੀ ਮੈਂ ਸੌਂ ਚੱਕੀਏ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀਆਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਨ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ ਚ ਰਹਿਮਤਾ ਬਖਸ਼ਿਆ ਉਹਨਾਂ ਦੀ ਝੋਲੀਆਂ ਵੀ ਰਹਿਮਤਾ ਨਾਲ ਨਿਵਾਸੇਂ ਬਸਾਈ ਨਿਰਗੁਣ ਰੱਖ ਲਿਆ ਸੰਤਨ ਦਾ ਸਤਨ ਦਾ ਸਤਗੁਰ ਢਾਕ ਲਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدکا ਚੌਥੀ ਵਾਰੀ ਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدਕਾ ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲਮੈਂਟ 'ਚ ਚੌਥੀ ਵਾਰੀ ਮੈਂ ਸੌਚੱਕੀਏ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆਂ કે ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ਿਆ ਉਹਨਾਂ ਦੀ ਝੋਲੀਆਂ 'ਚ ਰਹਿਮਤਾਂ ਨਾਲ ਨਿਵਾਸੇ ਬਸਾਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ